ਉਹ ਰਾਤ ਅੱਠ ਛੇ ਸੱਤ ਦਾ ਟਾਈਮ ਹੋਣਾ ਤੇ ਬਾਹਰੋਂ ਬੰਦਿਆਂ ਨੇ ਆਉਣ ਲੱਗ ਪੈਣਾ ਪਿੰਡਾਂ ਦੇ ਵਿੱਚੋਂ, ਜਿਹੜੇ ਮੋਹਤਬਾਰ ਬੰਦੇ ਨੇ ਤੇ ਸਰਪੰਚ ਨੇ, ਉਹਨਾਂ ਇਹ ਗੱਲ ਆਣ ਕੇ ਛੇੜ ਦੇਣੀ ਵੀ ਅੰਮ੍ਰਿਤਪਾਲ ਨੂੰ ਤੁਸੀਂ ਖਿਲਾਰੋ।
ਹੂੰ ਹੂੰ ਹੂੰ
ਅਸੀਂ ਆਖਣਾ ਅਸੀਂ ਕਾਹਦੇ ਲਈ ਖਿਲਾਰੀਏ, ਵੀ ਖਿਲਾਰਨ ਵਾਲਾ ਸਾਨੂੰ ਤਾਂ ਕੋਈ ਦੇਖਦਾ ਨਹੀਂ, ਇਹ ਅਸੀਂ ਪੰਗਾ ਵੱਖਰਾ ਖੜਾ ਕਰ ਚਾਰ ਕਿੱਲ ਲਈ ਜਾਈ ਤੇ ਥੋੜੇ ਨਾਲ ਠੋਕਦੀ ਤੇ ਥੱਲਿਓਂ ਦੇਈ ਮੇਲ, ਤੂੰ ਆਉਣਾ ਨਹੀਂ ਉਹਨਾਂ ਜਿੰਨਾ ਬਾਬਾ ਆਣਾ ਕਰੇ।
ਹੂੰ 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 ਅੱਛਾ ਜੀ।
ਉਹਨੇ ਸਾਰੀ ਸੰਗਤ ਆਪਾਂ ਨੂੰ ਆਂਦੀ ਏ ਵੀ ਇਕੱਲੇ ਨਹੀਂ ਆਂਦੇ, ਸਾਰੀ ਸੰਗਤਾਂ ਦੀ ਸੰਗਤਾਂ।
ਹਾਂਜੀ ਹਾਂਜੀ।
ਮਹਾਰਾਜ ਨੂੰ ਵੀ ਆਖਿਆ ਸੀ ਵੀ ਤੁਸੀਂ ਨਿਕਲ ਜਾਓ ਇੱਥੋਂ ਜਦੋਂ ਘੇਰਾ ਪਿਆ ਸੀ, ਤੇ ਪੰਜਾਂ ਸਿੰਘਾਂ ਦਾ ਵੀ ਉਹਨਾਂ ਮੰਨ ਲਈ ਸੀ ਗੱਲ, ਤੇ ਤੁਸੀਂ ਫਿਰ ਮੰਨੋ।
ਹੂੰ ਹੂੰ ਹਾਂ ਬਿਲਕੁਲ, ਗੁਰੂ ਗੋਬਿੰਦ ਸਿੰਘ ਜੀ। ਹਾਂਜੀ ਬਿਲਕੁਲ।
ਉਹਨਾਂ ਫਿਰ ਹਾਂ ਕਰ ਖਾਲਸਾ ਆਪਣਾ ਵਕੀਲ ਉਹ ਵੀ ਜਾਂਦਾ ਆਉਂਦਾ ਰਹਿੰਦਾ ਉਹਨਾਂ ਕੋਲ, ਉਹ ਜਾਂਦਾ ਆਉਂਦਾ ਰਹਿੰਦਾ ਤੇ ਉਹਨੂੰ ਉਹਨੂੰ ਵੀ ਕਿਤੇ ਗੱਲ ਇਹ ਭਿਣਕ ਪੈ ਗਈ ਵੀ ਇਹਨੂੰ ਆਪਾਂ ਖਿਲਾਰਨਾ ਹੈ, ਉਹਨੂੰ ਖਿਲਾਰਨਾ ਹੈ।
ਹਾਂਜੀ। ਹੂੰ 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 ਠੀਕ ਹੈ।
ਤੇ ਉਹਨੇ ਕੀਤਾ, ਉਹ ਉਦੋਂ ਨਾ ਪਹਿਲਾਂ ਜਿਵੇਂ ਡੰਗ ਗਿਆ ਤੇ ਉਹਨੇ ਆਣ ਕੇ ਐਲਾਨ ਕਰ ਦਿੱਤਾ ਵੀ ਅੰਮ੍ਰਿਤਪਾਲ ਬਾਬੇ ਨੂੰ ਖਿਲਾਰ ਦਿੱਤਾ।
ਹੂੰ ਠੀਕ ਹੈ।
ਤੇ ਇਹ ਜਦੋਂ ਗਏ ਨਾ ਤੇ ਪਹਿਲਾਂ ਤਾਂ ਬਾਬਾ ਮੰਨੇ ਹੀ ਨਹੀਂ।
ਨੌਜਵਾਨ ਜੇਲ੍ਹ 'ਚ ਜਾਣਾ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਬਹੁਤ ਵੱਡੀ ਦੁਵਿਧਾ ਹੋ ਜਾਂਦੀ ਪਰਿਵਾਰ ਦੇ ਵਿੱਚ, ਇੱਕ ਪਰਿਵਾਰ ਨੂੰ ਬੜਾ ਵੱਡੀ ਚਿੰਤਾ ਹੋ ਜਾਂਦੀ ਕਿ ਸਾਡਾ ਜਿਹੜਾ ਨੌਜਵਾਨ ਇੱਕ ਮਾਊ ਪੁੱਤ ਜੇਲ੍ਹ 'ਚ ਚਲਾ ਗਿਆ। ਲੇਕਿਨ ਦੂਸਰੇ ਬੰਨੇ ਇਹਨਾਂ ਦੇ ਹੌਸਲੇ ਵੇਖੋ, ਪੂਰੇ ਪਰਿਵਾਰ ਦੇ ਬੜੀ ਚੜ੍ਹਦੀ ਕਲਾ ਦਾ, ਇਹਨਾਂ ਦਾ ਪੋਤਰਾ ਜਿਹੜਾ ਉਹ ਬੜੀ ਚੜ੍ਹਦੀ ਕਲਾ। ਪਿਛਲੇ ਦਿਨਾਂ ਦੇ ਵਿੱਚ ਇੱਕ ਸਾਲ ਕਰੀਬ ਪਹਿਲਾਂ ਪ੍ਰਧਾਨ ਮੰਤਰੀ ਬਾਜੇ ਕੇ, ਤੁਸੀਂ ਸਭ ਜਾਣਦੇ ਹੋ, ਸੋਸ਼ਲ ਮੀਡੀਆ 'ਤੇ ਕਾਫੀ ਵਧੀਆ ਰਿਸਪੌਂਸ ਮਿਲਿਆ ਨੌਜਵਾਨ ਨੇ, ਕਾਫੀ ਜਿਹੜੇ ਦਲੇਰ ਨੌਜਵਾਨ ਹੈਗੇ ਸਾਡੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਸਾਥੀ ਰਹੇ ਆ। ਇਸ ਟਾਈਮ ਇੱਕ ਸਾਲ ਪਹਿਲਾਂ ਕਰੀਬ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹ ਮੌਜੂਦ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਨਾਲ ਜਿਹੜਾ ਜੇਲ੍ਹ ਦੇ ਵਿੱਚ ਨੇ, ਐਨ ਐਸ ਏ ਉਹਨਾਂ 'ਤੇ ਲੱਗੀ ਹੋਈ ਹੈ। ਸੋ ਭਗਵੰਤ ਸਿੰਘ ਜਿਹੜਾ ਪ੍ਰਧਾਨ ਮੰਤਰੀ ਬਾਜੇ ਕੇ, ਜਿਨ੍ਹਾਂ ਨੂੰ ਆਪਾਂ ਨਾਂ ਜਾਣਦੇ ਹਾਂ, ਸੋ ਉਹਨਾਂ ਦੇ ਡੈਡੀ ਜੀ, ਪਿਤਾ ਜੀ ਉਹ ਮੇਰੇ ਨਾਲ ਨੇ, ਹਰਜਿੰਦਰ ਸਿੰਘ ਬਾਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਆਪਣੇ ਕਮੈਂਟ ਸੁਝਾਅ ਜ਼ਰੂਰ ਦੇਣੇ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਆਪ ਜੀ ਜਾਣਦੇ ਹੋ, ਭਲੀ ਭਾਂਤ ਜਾਣਦੇ ਹੋ ਕਿ ਹਲਕਾ ਖਡੂਰ ਸਾਹਿਬ ਦੇ ਜਿਹੜਾ ਬੜੀ ਹੋਟ ਸੀਟ ਬਣੀ ਹੋਈ ਹੈ, ਲੋਕ ਸਭਾ ਦੋ ਹਜ਼ਾਰ ਚੌਵੀ ਜਿਹੜੇ ਆਪਣੇ ਸਿਰ ਤੇ ਆ, ਇੱਕ ਜੂਨ ਨੂੰ ਜਿਹੜੇ ਵੋਟਾਂ ਪੈਣੀਆਂ ਹਨ, ਮਤਦਾਨ ਕਰਨਾ ਲੋਕਾਂ ਨੇ। ਲੇਕਿਨ ਉਸ ਦੇ ਵਿੱਚ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਲ ਕਰੀਬ ਪਹਿਲਾਂ ਪ੍ਰਧਾਨ ਮੰਤਰੀ ਬਾਜੇ ਕੇ, ਤੁਸੀਂ ਸਭ ਜਾਣਦੇ ਹੋ, ਸੋਸ਼ਲ ਮੀਡੀਆ ਤੇ ਕਾਫੀ ਵਧੀਆ ਰਿਸਪੌਂਸ ਮਿਲਿਆ ਨੌਜਵਾਨ ਨੇ, ਕਾਫੀ ਜਿਹੜੇ ਦਲੇਰ ਨੌਜਵਾਨ ਹੈਗੇ ਸਾਡੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਸਾਥੀ ਰਹੇ ਆ। ਇਸ ਟਾਈਮ ਇੱਕ ਸਾਲ ਪਹਿਲਾਂ ਕਰੀਬ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹ ਮੌਜੂਦ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਨਾਲ ਜਿਹੜਾ ਜੇਲ੍ਹ ਦੇ ਵਿੱਚ ਨੇ, ਐਨ ਐਸ ਏ ਉਹਨਾਂ 'ਤੇ ਲੱਗੀ ਹੋਈ ਹੈ। ਸੋ ਭਗਵੰਤ ਸਿੰਘ ਜਿਹੜਾ ਪ੍ਰਧਾਨ ਮੰਤਰੀ ਬਾਜੇ ਕੇ, ਜਿਨ੍ਹਾਂ ਨੂੰ ਆਪਾਂ ਨਾਂ ਜਾਣਦੇ ਹਾਂ, ਸੋ ਉਹਨਾਂ ਦੇ ਡੈਡੀ ਜੀ, ਪਿਤਾ ਜੀ ਉਹ ਮੇਰੇ ਨਾਲ ਨੇ, ਹਰਜਿੰਦਰ ਸਿੰਘ ਬਾਜੇ ਕੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਪ੍ਰਧਾਨ ਮੰਤਰੀ ਬਾਜੇ ਕੇ ਦਾ ਕੀ ਹਾਲ, ਸਭ ਤੋਂ ਪਹਿਲਾਂ ਦੱਸੋ ਜੀ।
ਪ੍ਰਧਾਨ ਮੰਤਰੀ ਬਾਜੇ ਕੇ ਦਾ ਸਾਨੂੰ ਹੋ ਗਏ ਦੋ ਮਹੀਨੇ ਹੁਣ।
ਹੂੰ
ਇਹਨਾਂ ਜਦੋਂ ਇਹ ਆਪਣੇ ਗਏ ਨੇ ਨਾ, ਇਹਨਾਂ ਤੋਂ ਜਦੋਂ ਆਪਾਂ ਧਰਨੇ ਚੁੱਕਣਾ ਸੀ ਉਦੋਂ ਪਹਿਲਾਂ ਗਏ ਮੇਰੀ, ਪਹਿਲਾਂ ਮੈਂ ਗਿਆ ਦਸ ਕੁ ਦਿਨ ਵਧੀਆ ਸੀ ਮੇਰੀ, ਉਦੋਂ ਪਿੱਛੇ ਨੂੰਹ ਤੇ ਮੇਰਾ ਪੋਤਰਾ ਗਏ ਨੇ ਤੇ ਬਹੁਤ ਵਧੀਆ ਏ।
ਹੂੰ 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 ਹੂੰ
ਉਹ ਸਾਨੂੰ ਆਂਦਾ ਚੜ੍ਹਦੀ ਕਲਾ ਰਹਿਣਾ ਤੇ ਅਸੀਂ ਉਹਨੂੰ ਆਣੇ ਆ, ਤੇ ਉਹ ਮੈਂ ਮੇਰੇ ਪੋਤਰੇ ਮੇਰਾ ਤਾਂ ਪੁੱਤ ਚੜ੍ਹਦੀ ਕਲਾ ਰਹਿਣਾ ਤੇ ਉਹ ਵੀ ਚੜ੍ਹਦੀ ਕਲਾ 'ਚ ਹੀ।
ਹੂੰ ਹੂੰ ਸਭ ਤੋਂ ਵੱਡੀ ਗੱਲ ਦਰਸ਼ਕੋ ਮੈਂ ਦੱਸ ਦੇਵਾਂ ਕਿ ਪ੍ਰਧਾਨ ਮੰਤਰੀ ਬਾਜੇ ਕੇ ਇਹ ਜਿਹੜੇ ਪਿਤਾ ਜੀ ਹਨ ਜਾਂ ਇਹਨਾਂ ਦਾ ਪੋਤਰਾ ਹੈਗਾ ਇਹਨਾਂ ਦਾ ਆਪਣਾ ਭਾਈ ਸਾਹਿਬ ਦਾ, ਉਹ ਵੀ ਬੜੀ ਚੜ੍ਹਦੀ ਕਲਾ ਜੀ। ਅਕਸਰ ਸਾਡੀ ਫੋਨ ਤੇ ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਪ੍ਰਧਾਨ ਮੰਤਰੀ ਬਾਜੇ ਕੇ ਜਦੋਂ ਵੀ ਜੇਲ੍ਹ 'ਚ ਗਏ, ਅਸੀਂ ਅਕਸਰ ਇਹਨਾਂ ਨੂੰ ਇਹਨਾਂ ਨਾਲ ਹਾਲ ਚਾਲ ਫੋਨ ਤੇ ਪੁੱਛਦੇ ਰਹਿੰਦੇ ਹਾਂ। ਔਰ ਦੂਸਰੀ ਗੱਲ ਇਹ ਆ ਕਿ ਬੇਸ਼ੱਕ ਦੀ ਉਹ ਇੱਕ ਅੰਮ੍ਰਿਤਪਾਲ ਸਿੰਘ ਜੀ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਜੇਲ੍ਹ 'ਚ ਕੀਤਾ ਗਿਆ, ਬੜੀ ਚੜ੍ਹਦੀ ਕਲਾ ਇਹਨਾਂ ਬੜਾ ਵੱਡਾ, ਕਿਉਂਕਿ ਪਰਿਵਾਰ ਦਾ ਇੱਕ ਨੌਜਵਾਨ ਜੇਲ੍ਹ 'ਚ ਜਾਣਾ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਬਹੁਤ ਵੱਡੀ ਦੁਵਿਧਾ ਹੋ ਜਾਂਦੀ ਪਰਿਵਾਰ ਦੇ ਵਿੱਚ, ਇੱਕ ਪਰਿਵਾਰ ਨੂੰ ਬੜਾ ਵੱਡੀ ਚਿੰਤਾ ਹੋ ਜਾਂਦੀ ਕਿ ਸਾਡਾ ਜਿਹੜਾ ਨੌਜਵਾਨ ਇੱਕ ਮਾਊ ਪੁੱਤ ਜੇਲ੍ਹ 'ਚ ਚਲਾ ਗਿਆ। ਲੇਕਿਨ ਦੂਸਰੇ ਬੰਨੇ ਇਹਨਾਂ ਦੇ ਹੌਸਲੇ ਵੇਖੋ, ਪੂਰੇ ਪਰਿਵਾਰ ਦੇ ਬੜੀ ਚੜ੍ਹਦੀ ਕਲਾ ਦਾ, ਇਹਨਾਂ ਦਾ ਪੋਤਰਾ ਜਿਹੜਾ ਉਹ ਬੜੀ ਚੜ੍ਹਦੀ ਕਲਾ 'ਚ ਔਰ ਇਹਨਾਂ ਦੇ ਜਿਹੜੇ ਪਿਤਾ ਜੀ ਉਹ ਵੀ ਬੜੀ ਚੜ੍ਹਦੀ ਕਲਾ 'ਚ। ਦੂਸਰੇ ਬੰਨੇ ਆਪਾਂ ਭਾਈ ਸਾਹਿਬ ਜੀ ਗੱਲ ਕਰਦੇ ਹਾਂ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕਾ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਪਹਿਲੋਂ ਵੀ ਹਮਾਇਤ ਕੀਤੀ ਪ੍ਰਧਾਨ ਮੰਤਰੀ ਬਾਜੇ ਕੇ ਨੇ, ਤੁਸੀਂ ਵੀ ਹੁਣ ਜੰਮ ਕੇ ਪ੍ਰਚਾਰ ਕਰ ਰਹੇ ਹੋ ਖਡੂਰ ਸਾਹਿਬ ਜਿਹੜਾ ਲੋਕ ਸਭਾ ਹਲਕਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਸ ਦੇ ਬਾਰੇ ਕਹਿਣਾ ਚਾਹੁੰਦੇ, ਅਸੀਂ ਤਾਂ ਮੁੜ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਪਹਿਲਾਂ ਅਸੀਂ ਧਰਨਾ ਜਦੋਂ ਲਾਇਆ ਏ, ਮਤਲਬ ਇੱਥੇ ਆਣ ਕੇ ਸੀ ਪੀ ਸਾਨੂੰ ਧਰਨਾ ਨਹੀਂ ਲਾਉਣ ਦਿੰਦਾ ਤੇ ਸਾਨੂੰ ਆਂਹਦੇ ਉੱਥੇ ਡੀ ਸੀ ਦਫ਼ਤਰ ਲਾਓ, ਅਸੀਂ ਕਿ ਉੱਥੇ ਲਾਉਣਾ, ਅਸੀਂ ਆਣ ਕੇ ਤੇ ਜਿੱਥੇ ਮਹਾਰਾਜ ਦਾ ਪੁੱਤਰ ਰੀਸ ਹੁੰਦਾ ਅਸੀਂ ਉੱਥੇ ਧਰਨਾ ਲਾਤਾ।
ਹੂੰ ਹੂੰ ਠੀਕ ਹੈ।
ਜਦੋਂ ਉੱਥੇ ਧਰਨਾ ਲਾਤਾ ਤੇ ਸਾਡੀਆਂ ਦੋ ਮੀਟਿੰਗਾਂ ਸੀ ਪੀ ਨਾਲ ਹੋਈਆਂ ਤੇ ਪਰ ਬੇਸਿੱਟਾ ਰਹੀਆਂ ਸਾਡੀਆਂ ਜਿਹੜੀਆਂ ਦੋ ਮੀਟਿੰਗਾਂ ਸੀ।
ਹੂੰ
ਉਹਨਾਂ ਦਾ ਇਹ ਸੀ ਵੀ ਉਹ ਆਂਹਦਾ ਸੀ ਦੋ ਪੈਰ ਤੁਸੀਂ ਥੱਲੇ ਉਤਰੋ, ਅਸੀਂ ਕਿਹਾ ਤੁਸੀਂ ਦੋ ਪੈਰ ਤਾਂ ਚੜੋ।
ਹੂੰ ਹੂੰ
ਉਹਨਾਂ ਦਾ ਮਤਲਬ ਵੀ ਦੋ ਪੈਰ ਦਾ ਉਹਨਾਂ ਦਾ ਮਤਲਬ ਵੀ ਤੁਸੀਂ ਧਰਨਾ ਚੁੱਕ ਲਵੋ, ਤੇ ਸਾਡਾ ਮਤਲਬ ਵੀ ਸਾਡੇ ਬੰਦੇ ਜਿਹੜੇ ਬੰਦੇ ਸਾਡੇ ਬੰਦੇ ਉੱਧਰ ਗਏ, ਦਸ ਬੰਦੇ ਲਗਾਏ ਜੇ ਡਿਬਰੂਗੜ੍ਹ ਜੇਲ੍ਹ 'ਚ, ਤੁਸੀਂ ਇੱਧਰ ਕਿਹੜੀ ਮਰਜ਼ੀ ਜੇਲ੍ਹ ਸ਼ਿਫਟ ਕਰ ਦਿਓ ਤੇ ਅਸੀਂ ਉਦੋਂ ਹੀ ਧਰਨਾ ਚੁੱਕ ਲਾਂਗੇ।
ਹੂੰ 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 ਠੀਕ ਹੈ, ਠੀਕ ਹੈ।
ਤੇ ਉਹਨਾਂ ਨੇ ਕੀ ਕੀਤਾ, ਉਹ ਉਸ ਗੱਲ ਤੇ ਨਹੀਂ ਮੰਨੇ। ਉਦੋਂ ਪਿੱਛੇ ਫਿਰ ਸੀ ਪੀ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਸਾਨੂੰ ਨਾ ਹੱਸ ਹੁੱਸ ਕੇ ਟਾਲ ਦਿੱਤਾ ਉਹਨੇ। ਉਹ ਸਾਨੂੰ ਇਹ ਗੱਲਾਂ ਦਾ ਤੁਸੀਂ ਦੋ ਪੈਰ ਥੱਲੇ ਉਤਰੋ, ਅਸੀਂ ਕਿਹਾ ਅਸੀਂ ਥੱਲੇ ਨਹੀਂ ਉਤਰਨਾ, ਅਸੀਂ ਧਰਨਾ ਓਨਾ ਚਿਰ ਲਾਈ ਰੱਖਣਾ।
ਹੂੰ ਹੂੰ
ਫਿਰ ਸਤਾਰਾਂ ਤਰੀਕ ਨੂੰ ਜਦੋਂ ਇਕੱਠ ਹੋਇਆ, ਇਕੱਠ ਬਹੁਤ ਜ਼ਿਆਦਾ ਇਕੱਠ ਹੋਇਆ, ਬਹੁਤ ਜ਼ਿਆਦਾ ਇਕੱਠ ਹੋਇਆ, ਲੋਕ ਤਾਂ ਦੇ ਹੋਣਾ ਹੀ ਨਹੀਂ ਇਕੱਠ, ਇਕੱਠ ਬਹੁਤ ਹੋਇਆ ਤੇ ਉੱਥੇ ਬਹੁਤ ਸਾਰੀਆਂ ਲੀਡਰ ਆਏ ਨੇ, ਵਿੱਚ ਕੋਈ ਲੀਡਰ ਆਏ ਨੇ, ਕੋਈ ਆਪਣੇ ਜ਼ਿਆਦੇ ਤਾਂ ਅਸੀਂ ਹਮਾਇਤ ਵਾਲੇ ਸੰਗਤ ਸੀ, ਲੀਡਰ ਘੱਟ ਨੇ, ਸੰਗਤ ਜ਼ਿਆਦਾ ਆਈ ਹੈ।
ਹੂੰ ਹੂੰ ਸੰਗਤ ਸੀ। ਹੂੰ ਸੰਗਤ। ਹੂੰ ਹੂੰ
ਸਾਨੂੰ ਮਿਹਨਤ ਨਹੀਂ ਜਿੰਨੀ ਸੰਗਤ ਆ ਗਈ ਹੈ, ਸੰਗਤ ਬਹੁਤ ਸਾਨੂੰ ਦਿੱਤਾ ਏ।
ਹੂੰ ਹੂੰ ਹੂੰ
ਤੇ ਬਾਅਦ ਵਿੱਚ ਲੋਕ ਆਖਣ ਲੱਗ ਪਏ ਹੁਣ ਕੀ ਕਰੋਗੇ, ਹੁਣ ਕੀ ਕਰੋਗੇ?
ਹੂੰ
ਅਸੀਂ ਕਿਹਾ ਹੁਣ ਕੀ ਕਰਾਂ, ਅਸੀਂ ਛਿੱਛੋ ਬੰਦੇ ਪੈ ਗਏ।
ਹੂੰ
ਅਸੀਂ ਜਦੋਂ ਰਾਤ ਅੱਠ ਛੇ ਸੱਤ ਦਾ ਟਾਈਮ ਹੋਣਾ ਤੇ ਬਾਹਰੋਂ ਬੰਦਿਆਂ ਨੇ ਆਉਣ ਲੱਗ ਪੈਣਾ ਪਿੰਡਾਂ ਦੇ ਵਿੱਚੋਂ, ਜਿਹੜੇ ਮੋਹਤਬਾਰ ਬੰਦੇ ਨੇ ਤੇ ਸਰਪੰਚ ਨੇ, ਉਹਨਾਂ ਇਹ ਗੱਲ ਆਣ ਕੇ ਛੇੜ ਦੇਣੀ ਵੀ ਅੰਮ੍ਰਿਤਪਾਲ ਨੂੰ ਤੁਸੀਂ ਖਿਲਾਰੋ।
ਹੂੰ ਹੂੰ ਹੂੰ
ਅਸੀਂ ਆਖਣਾ ਅਸੀਂ ਕਾਹਦੇ ਲਈ ਖਿਲਾਰੀਏ, ਵੀ ਖਿਲਾਰਨ ਵਾਲਾ ਸਾਨੂੰ ਤਾਂ ਕੋਈ ਦੇਖਦਾ ਨਹੀਂ, ਇਹ ਅਸੀਂ ਪੰਗਾ ਵੱਖਰਾ ਖੜਾ ਕਰ ਲਈਏ ਵਿੱਚ।
ਹੂੰ ਹੂੰ ਠੀਕ ਠੀਕ ਹੈ ਜੀ।
ਉਹ ਨਾ ਪੰਜ ਸੱਤ ਦਿਨ ਸਾਡੇ ਐਵੇਂ ਹੀ ਲੰਘੇ ਤੇ ਬਹੁਤ ਮੋਹਤਬਰ ਬੰਦੇ ਆਏ ਤੇ ਫਿਰ ਅਸੀਂ ਕਿਹਾ ਚੱਲ ਅਸੀਂ ਪੁੱਛ ਲੈਂਦੇ ਹਾਂ।
ਹੂੰ
ਅਸੀਂ ਕਿਹਾ ਪੁੱਛ ਕੇ ਤੇ ਫਿਰ ਵੰਚੜੀ ਦਾ ਜਿਹੜਾ ਪੱਪਲਪ੍ਰੀਤ ਦਾ ਮਾਮਾ ਹੈ, ਇੱਕ ਉਹ, ਇੱਕ ਚਾਚਾ ਹੁੰਦਾ ਤੇ ਇੱਕ ਤਰਸੇਮ, ਇਹ ਤਿੰਨੇ ਅਸੀਂ ਘੱਲੇ ਨੇ।
ਹੂੰ ਹੂੰ ਹੂੰ
ਤਿੰਨੇ ਘੱਲੇ ਤੇ ਜਿਹੜਾ ਹੈਗਾ ਆਪਣਾ ਖਾਲਸਾ ਆਪਣਾ ਵਕੀਲ, ਉਹ ਵੀ ਜਾਂਦਾ ਆਉਂਦਾ ਰਹਿੰਦਾ ਉਹਨਾਂ ਕੋਲ, ਉਹ ਜਾਂਦਾ ਆਉਂਦਾ ਰਹਿੰਦਾ ਤੇ ਉਹਨੂੰ ਉਹਨੂੰ ਵੀ ਕਿਤੇ ਗੱਲ ਇਹ ਭਿਣਕ ਪੈ ਗਈ ਵੀ ਇਹਨੂੰ ਆਪਾਂ ਖਿਲਾਰਨਾ ਹੈ, ਉਹਨੂੰ ਖਿਲਾਰਨਾ ਹੈ।
ਹੂੰ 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 ਠੀਕ ਹੈ।
ਤੇ ਉਹਨੇ ਕੀਤਾ, ਉਹ ਉਦੋਂ ਨਾ ਪਹਿਲਾਂ ਜਿਵੇਂ ਡੰਗ ਗਿਆ ਤੇ ਉਹਨੇ ਆਣ ਕੇ ਐਲਾਨ ਕਰ ਦਿੱਤਾ ਵੀ ਅੰਮ੍ਰਿਤਪਾਲ ਬਾਬੇ ਨੂੰ ਖਿਲਾਰ ਦਿੱਤਾ।
ਹੂੰ ਠੀਕ ਹੈ।
ਤੇ ਇਹ ਜਦੋਂ ਗਏ ਨਾ ਤੇ ਪਹਿਲਾਂ ਤਾਂ ਬਾਬਾ ਮੰਨੇ ਹੀ ਨਾ।
ਹੂੰ
ਇਹ ਜਿਹੜਾ ਨਾ ਅਮਰਜੀਤ, ਮੈਂ ਇਹਨੂੰ ਹੱਸਦੇ ਨਾਲ ਆਖਿਆ ਮੈਂ ਚਾਰ ਕਿੱਲ ਲਈ ਜਾਈ ਤੇ ਥੋੜੇ ਨਾਲ ਠੋਕਦੀ ਤੇ ਥੱਲਿਓਂ ਦੇਈ ਮੇਲ, ਤੂੰ ਆਉਣਾ ਨਹੀਂ ਉਹਨਾਂ ਜਿੰਨਾ ਬਾਬਾ ਆਣਾ ਕਰੇ।
ਹੂੰ ਹੂੰ ਅੱਛਾ ਜੀ।
ਉਹਨੇ ਸਾਰੀ ਸੰਗਤ ਆਪਾਂ ਨੂੰ ਆਂਦੀ ਏ ਵੀ ਇਕੱਲੇ ਨਹੀਂ ਆਂਦੇ, ਸਾਰੀ ਸੰਗਤਾਂ ਦੀ ਸੰਗਤਾਂ।
ਹਾਂਜੀ ਹਾਂਜੀ।
ਮਹਾਰਾਜ ਨੂੰ ਵੀ ਆਖਿਆ ਸੀ ਵੀ ਤੁਸੀਂ ਨਿਕਲ ਜਾਓ ਇੱਥੋਂ ਜਦੋਂ ਘੇਰਾ ਪਿਆ ਸੀ, ਤੇ ਪੰਜਾਂ ਸਿੰਘਾਂ ਦਾ ਵੀ ਉਹਨਾਂ ਮੰਨ ਲਈ ਸੀ ਗੱਲ, ਤੇ ਤੁਸੀਂ ਫਿਰ ਮੰਨੋ, ਉਹਨਾਂ ਫਿਰ ਹਾਂ ਕਰ ਦਿੱਤੀ।
ਹੂੰ ਹੂੰ ਹਾਂ ਬਿਲਕੁਲ, ਗੁਰੂ ਗੋਬਿੰਦ ਸਿੰਘ ਜੀ। ਹਾਂਜੀ ਬਿਲਕੁਲ। ਹਾਂਜੀ। ਹੂੰ
ਇਹ ਜਿਹੜੇ ਆਪਣਾ ਕਬੀਰ ਜੀਰਾ ਕਰ ਲਓ ਜਾਂ ਆਪਾਂ ਮਾੜਾ ਕਿਸੇ ਨੂੰ ਕਿਸੇ ਨਹੀਂ ਬੋਲਣਾ, ਜਿਵੇਂ ਵਲਟੋਹਾ ਸਾਹਿਬ ਹੋਏ, ਇਹ ਪਤਾ ਹੁਣ ਕੀ ਆਖਣ ਲੱਗ ਪਏ, ਉਹ ਆਰਐਸ ਦਾ ਬੰਦਾ ਏ ਜਿਹਨੇ ਐਲਾਨ ਕੀਤਾ, ਜਿਹੜਾ ਉਹ ਵਕੀਲ ਹੈ ਨਾ ਆਪਣਾ ਖਾਲਸ ਦੇ ਦੇਵ ਨੂੰ ਕੀ ਆਂਦੇ ਨੇ, ਤੇ ਆਂਦੇ ਨੇ ਵੀ ਉਹ ਆਰਐਸ ਦਾ ਬੰਦਾ ਹੈ।
ਹੂੰ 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 ਠੀਕ ਹੈ।
ਸਾਨੂੰ ਤਾਂ ਪਤਾ ਨਹੀਂ ਆਰਐਸ ਕੀ ਹੁੰਦੀ ਏ, ਇਹ ਲੋਕਾਂ ਦੇ ਸੁਣਨੇ ਆ। ਉਹਨੇ ਕੀਤਾ, ਉਹਨੇ ਨਹੀਂ ਕੀਤਾ, ਉਹਨੇ ਇੱਕ ਗਿਆ ਏ ਤੇ ਚੱਲ ਉਹਨੇ ਪਹਿਲਾਂ ਮਾੜਾ ਜਿਹਾ ਕਹਿ ਤਾ, ਪਰ ਕੀਤਾ ਤੇ ਕੀਤਾ ਇਹਨੇ।
ਹੂੰ
ਜਦੋਂ ਇਹਦਾ ਚਾਚਾ ਜੀ ਤੇ ਸਾਰੀ ਉਹਨੇ ਸੰਗਤਾਂ ਦੀ ਫਿਰ ਖਲੋ ਜਾਂਦੇ ਆ, ਫਿਰ ਆ ਕੇ ਐਲਾਨ ਕਰ ਦਿੱਤਾ।
ਹੂੰ ਹੂੰ ਸੰਗਤ ਨੇ ਫੈਸਲਾ ਕੀਤਾ।
ਫਿਰ ਸੰਗਤ ਨੇ ਫੈਸਲਾ ਸਾਰਾ ਸੰਗਤ ਨੇ ਕੀਤਾ। ਫਿਰ ਇਹ ਪਾਰਟੀ ਕਿਸੇ ਨਾਲ ਇਹਦਾ ਕੋਈ ਤਾਲੁਕ ਨਹੀਂ ਗਾਏਗਾ, ਕੋਈ ਤਲਕ ਨਹੀਂ ਹੁੰਦਾ ਕਿਸੇ ਨਾਲ।
ਹੂੰ ਹਾਂ ਬਿਲਕੁਲ, ਯਾਦ ਖੜੇ ਆ ਜੀ।
ਇਹ ਆਜ਼ਾਦ ਖੜਾ ਏ, ਇਹ ਹੈਗਾ ਏ ਆਪਣੇ ਇਹ ਕੀ ਉਹਨੂੰ ਆਂਦੇ ਨੇ ਆਪਣੀ ਕੀ ਵਾਰਸ ਪੰਜਾਬ ਦੀ, ਇਹ ਵਾਰਸ ਪੰਜਾਬ ਦੀ ਜਥੇਬੰਦੀ ਏ ਗੁਰੂ ਰਾਮਦਾਸ ਦੀ।
ਹੂੰ ਵਾਰਸ ਪੰਜਾਬ ਜਥੇਬੰਦੀ। ਹੂੰ ਹੂੰ
ਇਹਦਾ ਕਿਸੇ ਨਾਲ ਨਹੀਂ ਕੋਈ ਮਹਾਰਾਜ ਗ੍ਰੰਥ ਦੇ ਪੰਥ ਏ, ਇਹ ਕਿਸੇ ਨਾਲ ਨਹੀਂ ਇਹਦਾ, ਉਹ ਕਿਸੇ ਨਾਲ ਨਹੀਂ ਢੋ।
ਹੂੰ ਬਿਲਕੁਲ। ਹੂੰ
ਇਹ ਜਦੋਂ ਫਿਰ ਮਤਲਬ ਇਹ ਕਰਦੇ ਰਹੇ ਤੇ ਇੱਕ ਦਿਨ ਵਿਰਸਾ ਵਲਟੋਹਾ ਆਇਆ ਇੱਥੇ ਆਪਣੇ, ਤੇ ਉਹ ਬੀਬੀ ਜੀ ਰਵਾਂ ਗੱਲਾਂ ਬਾਤਾਂ ਕਰਨ ਲੱਗ ਪਿਆ ਤੇ ਆਪਣਾ ਜਿਹੜਾ ਹੈਗਾ ਏ ਪ੍ਰਗਟ ਸਿੰਘ, ਇਹਦਾ ਚਾਚਾ ਹੀ ਲੱਗਦਾ।
ਠੀਕ ਹੈ। ਹੂੰ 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 ਹੂੰ
ਮੈਂ ਉਹਦੀ ਜ਼ਬਾਨੀ ਸੁਣਿਆ, ਉਹ ਆਂਦਾ ਤੂੰ ਭਾਈ ਹੈ ਨਾ ਜਿਹੜਾ ਬਾਹਾਂ ਖੜੀਆਂ ਕਰਕੇ ਉਦੋਂ ਬਾਹਰ ਨਿਕਲ ਗਿਆ ਸੀ ਜਦੋਂ ਇੰਦਰਾ ਵੈਰੀ।
ਠੀਕ ਹੈ ਜੀ।
ਉਹਨੇ ਫਿਰ ਗੱਲ ਸੱਚੀ ਕੀਤੀ, ਦਰਬਾਰ ਸਾਹਿਬ ਤੇ ਹਮਲਾ ਆਇਆ ਤੇ ਫਿਰ ਟੀ ਟੀ ਕਰਦਾ ਨਿਕਲ ਗਿਆ।
ਦਰਬਾਰ ਸਾਹਿਬ ਤੇ ਜਦੋਂ ਹਮਲਾ ਆਇਆ। ਹੂੰ ਹੂੰ
ਇਹ ਹੁਣ ਸਾਨੂੰ ਭੰਡਦਾ ਏ, ਇਹ ਸਾਨੂੰ ਨਾ ਕਤੀੜਾ ਵੀ ਦੱਸਦਾ
ਹਾਂ ਭਾਈ ਸਾਹਿਬ ਜੀ, ਮੇਰਾ ਮੈਂ ਸਵਾਲ ਮੈਂ ਉਧਰ ਹੀ ਆ ਰਿਹਾ ਕਿ ਜਿਸ ਤਰ੍ਹਾਂ ਅ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਖਡੂਰ ਸਾਹਿਬ ਤੋਂ ਅ, ਜਿਹੜੇ ਆਜ਼ਾਦ ਉਮੀਦਵਾਰ ਖੜੇ ਹੋਏ ਆ, ਲੇਕਿਨ ਵਿਰੋਧੀ ਧਿਰਾਂ ਖਾਸ ਤੌਰ ਤੇ ਵਿਰਸਾ ਸਿੰਘ ਵਲਟੋਹਾ, ਮੌਜੂਦਾ ਆਮ ਆਦਮੀ ਪਾਰਟੀ ਦੇ ਜਿਹੜੇ ਮਿਨਿਸਟਰ ਹੈਗੇ ਆ, ਅ, ਮੌਜੂਦਾ ਮੰਤਰੀ ਹੈਗੇ ਲਾਲਜੀਤ ਸਿੰਘ ਭੁੱਲਰ ਔਰ ਕੁਲਬੀਰ ਸਿੰਘ ਜੀਰਾ ਜਿਹੜੇ ਖੜੇ ਆ, ਔਰ ਦੂਸਰੇ ਬੰਨੇ ਜਿਹੜੀ ਸ- ਸਾਰੀਆਂ ਸਰਕਾਰੀ ਤਾਕਤਾਂ ਲੱਗੀਆਂ, ਸਰਕਾਰੀ ਏਜੰਸੀਆਂ ਲੱਗੀਆਂ ਹੋਈਆਂ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਇਹ ਇਹ ਹੁਣ ਕਿਸ ਤਰ੍ਹਾਂ ਦਾ ਰਹੂਗਾ ਅੱਗੇ ਪ੍ਰੋਗਰਾਮ?
ਕੀ। ਹਾਂ ਹਾਂਜੀ ਹਾਂ, ਇਹ ਪ੍ਰੋਗਰਾਮ ਕੀ ਰਹਿਣਾ ਹੈ?
ਹੂੰ
ਇਹ ਗੁਰੂ ਰਾਮਦਾਸ ਨੂੰ ਮੈਂ ਤਾਂ ਹੱਥ ਜੋੜ ਕੇ ਆਣਾ, ਇਹਨਾਂ ਦੇ ਚੌਂ ਦੇ ਬੋਰੀਆਂ 'ਚ ਭਾਂਡੇ ਪਏ ਹੋਏ ਨੇ।
ਹੂੰ ਠੀਕ ਹੈ ਜੀ।
ਸਾਡਾ ਜਿਹੜਾ ਖਾਲਸਾ ਨੇ ਘੱਟੋ ਘੱਟ ਅੱਠ ਲੱਖ ਵੋਟ ਤੋਂ ਉੱਤੇ ਨੇ ਜਿੱਤਣਾ।
ਹੂੰ ਹੂੰ
ਮੈਂ ਵਾਅਦੇ ਨਾਲ ਜਿੱਦਾਂ ਤੋਂ ਮੈਂ ਇਹ ਗੱਲ ਮੈਂ ਵਾਅਦੇ ਮੇਰੀਆਂ ਦੀ ਵੀਡੀਓ ਪਿੱਛੋਂ ਕੱਢ ਕੇ ਵੇਖ ਲਿਆ ਜੀ, ਮੈਂ ਉਦੋਂ ਤੇ ਅੱਠ ਲੱਖ ਇਹਨੂੰ ਆਖਿਆ, ਤੇ ਜਦੋਂ ਮੈਂ ਇੱਧਰ ਏਰੀਆ ਸਾਰਾ ਇਹਦਾ ਘੁੰਮਿਆ ਖੇਮ ਕਰਨ ਦਾ, ਉਹ ਜਦੋਂ ਮੈਂ ਜਾਣਾ ਤੇ ਸਾਰੇ ਪਿੰਡ ਹੀ ਇੱਧਰ, ਫਿਰ ਮੈਂ ਕਿਹਾ ਨੌ ਲੱਖ ਹੁਣ ਕਰ ਦਿੰਦੇ ਆ, ਲੱਖ ਹੋਰ ਵਧਾ ਦਿੰਦੇ ਆ।
ਹੂੰ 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 ਠੀਕ ਹੈ।
ਇੱਕ ਇਹ ਇਹ ਪਤਾ ਕੀ ਬਣ ਗਿਆ, ਮਾਲਵਾ, ਦੁਆਬਾ ਤੇ ਮਾਝਾ, ਇਹ ਤਿੰਨੇ ਜ਼ੋਰ ਆਪਸ 'ਚ ਲਾਉਣ ਡਏ ਹੋਏ ਨੇ।
ਹੂੰ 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 ਹੂੰ
ਇੱਕਦਮ ਜੀਰੇ ਦੀ ਖਬਰ ਸੁਣ ਲਿਆ, ਆਪਣੇ ਬੰਦੇ ਇਕੱਠੇ ਹੋਏ, ਉਹ ਆਂਦੇ ਵੀ ਅਸੀਂ ਵੋਟਾਂ ਵਧਾਉਣੀਆਂ ਨੇ ਉਹਨਾਂ ਉਹਨਾਂ ਨਾਲੋਂ, ਬਈ ਮਾਝੇ ਵਾਲਿਆਂ ਨਾਲੋਂ ਅਸੀਂ ਮਾਲਵੇ ਵਾਲਿਆਂ ਵਧਾਉਣੀਆਂ ਨੇ, ਤੇ ਉਹਨਾਂ ਦੀਆਂ ਮੈਂ ਉਹਦਾ ਸੁਣਨਾ, ਉਹ ਆਂਦੇ ਅਸੀਂ ਉਹਨਾਂ ਨਾਲ ਵਧਾਉਣੀਆਂ ਨੇ।
ਹੂੰ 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 ਹੂੰ
ਤੇ ਘੱਟੋ ਘੱਟ ਨਾ ਜਿੱਥੇ ਜਾਈਦਾ ਏ, ਹੁਣ ਇੱਕ ਪਿੰਡ ਕੱਲ੍ਹ ਗਏ ਆ ਤੇ ਉਹਨਾਂ ਲਿਖ ਕੇ ਲਾਇਆ ਵੀ ਕਿਸੇ ਦੀ ਪਾਰਟੀ ਦਾ ਅਸੀਂ ਇੱਕ ਇਹਨੂੰ ਲਾਉਣਾ, ਕਿਸੇ ਦਾ ਬੂਥ ਨਹੀਂ ਲੱਗਣ ਦੇਣਾ।
ਹੂੰ ਹੂੰ ਪਿੰਡ 'ਚ ਬੋਰਡ ਲੱਗ ਬੋਰਡ ਲੱਗੇ ਹੋਏ, ਮਤੇ ਪਏ ਮਤੇ ਪਏ ਆ, ਬੋਰਡ ਲੱਗੇ।
ਬਾਹਦੇ ਪਿੰਡਾਂ 'ਚ ਲੱਗੇ ਨੇ, ਮਤੇ ਪੈ ਗਏ ਨੇ।
ਹੂੰ
ਤੇ ਜਿਹੜੀਆਂ ਇਹ ਪਾਰਟੀਆਂ ਨੇ ਨਾ, ਇਹ ਹੁਣ ਡੋਲਾ ਮਡੋਲੀਆਂ ਫਿਰਦੀਆਂ ਨੇ, ਹੁਣ ਹੱਥ ਪੱਲੇ ਇਹਨਾਂ ਦੇ ਕੁਛ ਨਹੀਂ ਹੁੰਦਾ, ਤੇ ਸਾਨੂੰ ਭੰਡਣ ਤੇ ਹੋਈਆਂ ਸੀ, ਕਿੰਨਾ ਮਰਜ਼ੀ ਭੰਡ ਲਓ, ਤੁਹਾਨੂੰ ਕੁਛ ਨਹੀਂ ਆਖਣਾ, ਤੁਹਾਨੂੰ ਖੁੱਲ੍ਹੀ ਛੁੱਟੀ ਏ, ਭੰਡੀ ਜੋ ਸਾਨੂੰ ਕੁੱਤੇ ਆਖ ਲਓ, ਬਿੱਲੇ ਆਖ ਲਓ, ਅਸੀਂ ਨਹੀਂ ਤੁਹਾਨੂੰ ਕੁਛ ਵੀ ਆਖਣਾ।
ਹੂੰ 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 ਹੂੰ
ਹੁਣ ਵਿਰਸਾ ਸਿੰਘ ਵਲਟੋਹਿਆਂ ਦਾ ਇੱਕ ਕਤੀੜਾਂ ਹੋਰੇ ਕਿੱਥੇ ਕਤੀੜਾਂ ਵੀ ਨਾਲ ਲੱਗੀਆਂ ਇਹਦੀਆਂ।
ਹੂੰ ਹਾਂ ਬਿਲਕੁਲ ਜੀ, ਉਹ ਸੁਣਿਆ।
ਚਲੋ ਕਤੀੜਾਂ ਦਾ ਹੋਣਾ ਸਾਰੇ, ਜਿਵੇਂ ਅਸੀਂ ਬੈਠੇ ਕਤੀੜਾਂ ਹੀ ਆ, ਜਦੋਂ ਅਸੀਂ ਉਹਦਾ ਪ੍ਰਚਾਰ ਕਰਨੇ ਆ, ਅਸੀਂ ਕਤੀੜਾਂ ਹੀ ਆ, ਅਸੀਂ ਕੌਣ ਆ?
ਹੂੰ ਹੂੰ ਹੂੰ
ਇਹਨੂੰ ਆ ਜਿਹੜੀਆਂ ਕਤੀੜਾਂ ਨਾ, ਇੱਕ ਤਰੀਕ ਨੂੰ ਵੋਟਾਂ ਪਾ ਕੇ ਤੇ ਚਾਰ ਤਰੀਕ ਨੂੰ ਦੱਸ ਦਿੰਦੀਆਂ, ਤੇ ਮੇਰੇ ਹਿਸਾਬ ਚੌਥੇ ਨੰਬਰ ਤੇ ਵਲਟੋਇਆ ਆਵੇ, ਸ਼ਾਇਦ ਉਹਦੀ ਜ਼ਮਾਨਤ ਹੀ ਜ਼ਬਤ ਹੋ ਜਾਵੇ ਜਿੱਥੋਂ ਦੀ ਮੈਨੂੰ।
ਹੂੰ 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 ਇਹ ਇਸ ਗੱਲ ਦੀ ਬੜੀ ਬੜਾ ਖੰਡਨ ਹੋਇਆ ਜਿਹੜਾ ਉਹਨੇ ਕਿਹਾ ਵੀ ਉਹ ਪਤਾ ਨਹੀਂ ਕਿੱਥੋਂ ਕਤੀੜਾਂ ਆਈਆਂ, ਕਿੱਥੋਂ ਬਲਾਵਾਂ ਆਈਆਂ। ਉਹ ਮੈਂ- ਅਸੀਂ ਬਿਆਨ ਬਿਆਨ ਖੁਦ ਸੁਣਿਆ।
ਤੁਸੀਂ ਸੁਣਿਆ ਨਾ? ਹਾਂ
ਔਰ ਜਿਹੜੇ ਆਪਣੇ ਅ, ਅ, ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਵਕੀਲ ਵੀ ਹੈਗੇ ਖਾਰਾ ਸਾਹਿਬ, ਉਹਨਾਂ ਵੀ ਕਿਹਾ ਵੀ ਜਿਹੜੇ ਜਿਨ੍ਹਾਂ ਤੋਂ ਉਹਨਾਂ ਨੇ ਵੋਟਾਂ ਲੈਣੀਆਂ ਨੇ, ਜਿਨ੍ਹਾਂ ਤੇ ਇਹਨਾਂ ਨੇ ਇੰਨੀਆਂ ਵੱਡੀਆਂ ਪਦਵੀਆਂ ਦਿੱਤੀਆਂ ਨੇ ਵਿਰਸਾ ਸਿੰਘ ਵਲਟੋਹਾ ਵਰਗੇ, ਉਹਨਾਂ ਨੂੰ ਕਤੀੜਾਂ ਤੱਕ ਕਹਿੰਦੇ ਆ।
ਹਾਂ ਹਾਂ,
ਕਿ ਤੁਸੀਂ ਕੀ ਇਹਦੇ ਬਾਰੇ ਕੀ ਕਹੋਗੇ ਫਿਰ? ਮਾੜੀ ਗੱਲ ਹੈ।
ਅਸੀਂ ਇਹਦੇ ਬਾਰੇ ਅਸੀਂ ਨਹੀਂ ਮਾੜੀ ਉਹਨੂੰ ਆਖਣਾ, ਸਾਨੂੰ ਹੋਰ ਭਾਵੇਂ ਕਤੀੜਾਂ ਛਕੇ ਜੋ ਮਰਜ਼ੀ ਆਖ ਲੈ, ਉਹਨੂੰ ਆਪਣੀ ਜਿਹੜੀ ਸੰਗਤ ਹੈ ਨਾ, ਉਹਨੇ ਜਵਾਬ ਇਹਨੂੰ ਦੇਣਾ ਹੈ।
ਹੂੰ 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 ਹੂੰ
ਪਰ ਇਹਨੇ ਜਵਾਬ ਕਿਵੇਂ ਦੇਣਾ? ਉਹਨੇ ਕੋਈ ਡਾਂਗ ਨਹੀਂ ਫੜਨੀ, ਕੋਈ ਸੋਟਾ ਨਹੀਂ ਫੜਨਾ, ਉਹਨੇ ਇੱਕ ਗੂਠੇ ਦੇ ਨਾਲ ਦਬਾ ਕੇ ਇੱਕ ਤਰੀਕ ਨੂੰ ਤੇ ਚਾਰ ਤਰੀਕ ਨੂੰ ਸੀਸਾ ਵਿਖਾ ਦੇਣਾ, ਆਹ ਕਤੀੜਾਂ ਨੇ ਤੇ ਆਹ ਸ਼ੇਰ ਨੇ ਤੇ ਆਹ ਕਤੀੜਾਂ ਨੇ, ਫਿਰ ਉੱਥੇ ਪਤਾ ਲੱਗਣਾ ਸ਼ੇਰਾਂ ਤੇ ਕਤੀੜਾਂ ਦਾ।
ਹੂੰ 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 ਬਿਲਕੁਲ ਜੀ, ਬਿਲਕੁਲ।
ਫਿਰ ਲਿਖੇਗਾ ਸ਼ੇਰ ਜਿੱਤੇ ਨੇ ਕਿ ਕਤੀੜਾਂ ਜਿੱਤੀਆਂ ਨੇ।
ਹੂੰ ਹੂੰ
ਤੇ ਇੰਨਾ ਬਹੁਤਾ ਜ਼ਿਆਦਾ ਲੋਕਾਂ ਦਾ ਪ੍ਰਭਾਵ ਹੋ ਗਿਆ, ਜਿਹੜੀਆਂ ਪਾਰਟੀਆਂ ਸੀ ਨਾ ਦੂਜੀਆਂ, ਕਾਂਗਰਸ ਨਾਲ ਜੁੜੀਆਂ ਹੋਈਆਂ, ਭਾਜਪਾ ਨਾਲ ਜੁੜੀਆਂ ਹੋਈਆਂ, ਤੇ ਦੂਜਿਆਂ ਦੇ ਨਾਲ ਕਾਂ ਆ ਕੀ ਨਾ ਅਕਾਲੀਆਂ ਨਾਲ ਜੁੜੀਆਂ ਹੋਈਆਂ, ਉਹ ਜਿਹੜੇ ਸਰਪੰਚ ਨੇ, ਪਿੰਡ ਦੇ ਮੋਹਤਬਰ ਬੰਦੇ ਨੇ, ਉਹ ਸਾਰੇ ਇਹਦੇ ਨਾਲ ਤੁਰੇ ਆਉਂਦੇ ਅੰਮ੍ਰਿਤਪਾਲ ਦੇ।
ਹੂੰ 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 ਹਾਂਜੀ ਹਾਂਜੀ। ਹੂੰ ਹੂੰ ਹੂੰ
ਉਹ ਆਂਦੇ ਅਸੀਂ ਅੰਮ੍ਰਿਤਪਾਲ ਨੂੰ ਨਹੀਂ ਵੋਟ ਪਾਉਣੀ, ਅਸੀਂ ਪੰਥ ਤੇ ਗ੍ਰੰਥ ਨੂੰ ਵੋਟ ਪਾਉਣੀ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਇਹ ਆ ਸੁੱਚੀ ਤੇ ਸੱਚੀ ਪਾਰਟੀ, ਪਾਰਟੀ ਨਹੀਂ ਕਿਸੇ ਦੀ ਵੀ, ਇਹ ਪਾਰਟੀ ਆਪਣੀ ਸਾਂਝੀ ਏ, ਇਹਦੇ 'ਚ ਕਿਸੇ ਦਾ ਨਹੀਂ, ਕਿਸੇ ਨਾਲ ਲੈਣਾ ਨਹੀਂ, ਕਿਸੇ ਦਾ ਦੇਣਾ ਨਹੀਂ।
ਹੂੰ ਹੂੰ
ਇਹ ਪਾਰਟੀ ਸੁੱਚੀ ਤੇ ਸੱਚੀ।
ਹੂੰ
ਤੇ ਮਤਦਾਨ ਹੁਣ ਮੈਂ ਤਾਂ ਨਾ ਜਵਾਨ ਬਣ ਕੇ ਕਰਨ, ਤੇ ਵੋਟ ਮੈਂ ਤਾਂ ਨਾ ਪੀਪੇ ਹੱਥੋਂ ਲਈ ਵਿਹਲੇ ਜਾਣ, ਜਿੱਥੋਂ ਤੇ ਮੈਂ ਅਪੀਲ ਕਰਨਾ ਸਾਰੀ ਸੰਗਤ ਨੂੰ ਵੀ ਸੰਗਤੇ ਮਾਝੇ ਦੀਏ, ਦੁਆਬੇ ਦੀਏ, ਮਾਲਵੇ ਦੀਏ, ਇਹ ਜਿਵੇਂ ਆਪਾਂ ਨੂੰ ਮਾੜੇ ਸ਼ਬਦ ਬੋਲਦੇ ਨੇ, ਕਦੀ ਆ ਦਿੰਦੇ ਆਰਐਸ ਦੇ ਬੰਦੇ ਆ, ਚੱਲ ਅਸੀਂ ਆਰਐਸ ਦੇ ਲੋਕਾਂ ਨੂੰ ਤਾਂ ਪਤਾ ਨਹੀਂ, ਗੁਰੂ ਨੂੰ ਤਾਂ ਪਤਾ ਨਹੀਂ ਕਿੰਦੇ ਬੰਦੇ ਨੇ, ਗੁਰੂ ਰਾਮਦਾਸ ਨੂੰ ਤਾਂ ਪਤਾ ਹੀ ਹੈ ਨਾ।
ਹੂੰ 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 ਬਿਲਕੁਲ ਜੀ।
ਤੇ ਅਸੀਂ ਤਾਂ ਇਹ ਸਾਰੀਆਂ ਮੈਂ ਤਾਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਉਹਨਾਂ ਨੂੰ ਇਹ ਗੱਲ ਆ ਨਾ ਵੀ ਇਹਨਾਂ ਦੇ ਜਿਹੜੇ ਨਾ ਉਹ ਮੂਧੇ ਭਾਂਡੇ ਵੱਜ ਜਾਣ ਤੇ ਇਹ ਸਾਡੀ ਪਾਰਟੀ ਸਭ ਨੂੰ ਉੱਤੇ ਜਾਵੇ ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣ।
ਹੂੰ ਹੂੰ ਹੂੰ
ਤੇ ਫਿਰ ਇਹ ਨਿੱਕੀ ਜਿਹੀ ਗੱਲ ਤੁਹਾਨੂੰ ਇੱਕ ਹੋਰ ਦੱਸ ਕੇ ਫਿਰ ਆਪਾਂ ਬੰਦ ਕਰ ਦਿੰਦੇ।
ਹੂੰ
ਇਹ ਗੱਲ ਸੀ ਵਿਰਸੇ ਵਲਟੋਹੇ ਸਾਹਿਬ ਨੇ ਇਹ ਗੱਲ ਆਖੀ, ਆਪਾਂ ਸਾਹਿਬ ਹੀ ਉਹਨੂੰ ਆਖਿਆ ਚੰਗਾ ਬੰਦਾ ਸਿੱਖ ਕੇ, ਆਪਾਂ ਕਿਉਂ ਮਾੜਿਆਂ ਨੂੰ ਆਖੀਏ।
ਬਿਲਕੁਲ ਜੀ, ਹਾਂਜੀ ਬਿਲਕੁਲ।
ਉਹ ਨਾ ਆਖਿਆ ਉਹਨੇ ਵੀ ਕਿਹੜਾ ਪੰਥ ਏ ਜਿਹੜਾ ਇਹਨਾਂ ਨੂੰ ਖਿਲਾਰ ਗਿਆ ਏ, ਕਿਹੜਾ ਉੱਤੋਂ ਉਤਰਿਆ ਏ, ਉੱਤੋਂ ਨੇ ਉਤਰਿਆ, ਕਿਹੜਾ ਉਤਰਿਆ ਏ?
ਹੂੰ ਹੂੰ ਅੱਛਾ। ਅੱਛਾ।
ਉਹਨੂੰ ਪੰਥ ਦੱਸਣਾ ਸਾਡਾ ਗੁਰੂ ਰਾਮਦਾਸ ਉੱਤੇ ਸੀ, ਉਹ ਉਤਰਿਆ ਏ, ਉਹ ਸਾਨੂੰ ਖਿਲਾਰ ਗਿਆ ਏ।
ਹੂੰ ਹੂੰ
ਤੇ ਗੱਲ ਇਹ ਆ ਤੇ ਉੱਥੇ ਦੋ ਟਾਈਮ ਅਸੀਂ ਢਾਈ ਮਹੀਨੇ ਰਹੇ, ਦੋ ਟਾਈਮ ਨਿਤਨੇਮ ਹੁੰਦਾ ਸੀ, ਰੋਹ ਰਸ ਹੁੰਦੀ ਸੀ।
ਹੂੰ
ਮੈਂ ਖੁਦ ਆਪ ਵੀਡੀਓ ਕੱਢ ਕੇ ਵੇਖਿਆ, ਮੈਂ ਖੁਦ ਜਿੰਨਾ ਕੁ ਟਾਈਮ ਲੱਗਣਾ ਮੈਂ ਨਾਮ ਜਪਾਉਣਾ। ਮੈਂ ਇਹ ਗੱਲ ਆਖਣੀ ਵੀ ਸਾਡੇ ਬਾਬਾ ਹੀ ਦੂਜਾ ਕਾਰਸੇ ਵਾਲੇ ਉੱਥੇ ਗੁਰਦੁਆਰਾ ਸਾਡੇ ਹਜ਼ੂਰ ਸਾਹਿਬ ਵਾਲਿਆਂ ਦਾ, ਬਾਬੇ ਆਖਣਾ ਜਿੰਨਾ ਨਾਮ ਜਪੋਗੇ, ਜੇ ਕਿਸੇ ਦਾ ਬੰਦਾ ਮੁੰਡਾ ਫਸਿਆ ਕਿਤੇ ਬਾਹਰ, ਮਾਂ ਪਿਓ ਮਾਂ ਨਾਮ ਜਪੇ ਤੇ ਮੁੰਡੇ ਨੂੰ ਜਾ ਕੇ ਲੱਗਣਾ।
ਹੂੰ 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 ਹੂੰ
ਉਹ ਆਂਹਦੇ ਜਿੰਨਾ ਨਾਮ ਜਪੋਗੇ ਓਨਾ ਤੁਹਾਡੀ ਚੜ੍ਹਦੀ ਕਲਾ ਹੋਣੀ ਏ।
ਹੂੰ
ਜੇ ਕਿਸੇ ਨੂੰ ਮਾੜਾ ਬੋਲੋਗੇ ਤੁਹਾਡੀ ਢੈਂਤੀ ਕਲਾ ਜਾਣੀ ਜੇ, ਜੇ ਚੰਗਾ ਬੋਲੋਗੇ ਤੇ ਤੁਹਾਡੀ ਕੋਈ ਲਾਉਣ ਨਹੀਂ ਵਾਲਾ।
ਹੂੰ
ਜੇ ਗੁਰੂ ਨੂੰ ਤੁਸੀਂ ਆਪਦੇ ਮਹਾਰਾਜ ਦੇ ਨਾਂ ਲਵੋਗੇ, ਨਾਂ ਜਪਾਓਗੇ ਤੇ ਤੁਹਾਡੀ ਚੜ੍ਹਦੀ ਕਲਾ ਹੈ। ਤੇ ਜੇ ਤੁਸੀਂ ਕਿਸੇ ਦਾ ਮਾੜਾ ਕਰੋਗੇ ਉਹ ਤਾਂ ਸਾਰਿਆਂ ਦੇਖਦੀ ਹੈ। ਤੇ ਆਪਾਂ ਨਾ ਕਿਸੇ ਦਾ ਮਾੜਾ ਕਰਨੇ, ਆਪਾਂ ਤਾਂ ਚੜ੍ਹਦੀ ਕਲਾ ਰਵੇ। ਤੇ ਜਿਹੜੇ ਬੰਦੇ ਮਾੜਾ ਬੋਲਦੇ ਨੇ ਉਹ ਆਪਦੀ ਆਪੇ ਕੀਤੀ ਦਾ ਫਲ ਪਾਉਂਗੇ। ਹੁਣ ਚਾਰ ਤਰੀਕ ਨੂੰ ਤੇ ਇੱਕ ਤਰੀਕ ਦਾ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ।
ਹੂੰ ਅਖੀਰ ਦੇ ਵਿੱਚ ਮੇਰਾ ਇਹ ਸਵਾਲ ਹੈ, ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ?
ਮੈਂ ਤੈਨੂੰ ਦੱਸ ਚੋਣ ਪਰਾ ਕਿਵੇਂ ਚੱਲ ਚੱਲਿਆ, ਅੱਜ ਵੀਹ ਦਿਨ ਹੋ ਚੱਲੇ, ਮੈਂ ਤਾਂ ਇਹਨਾਂ ਦੀ ਗੱਡੀ ਚੋਂ ਦੀ ਕਿਤੋਂ ਟੱਕਰੀ, ਮੈਂ ਅੱਖਾਂ ਆਪਦੀਆਂ ਨਾਲ ਗੱਡੀ ਨਹੀਂ ਇਹਨਾਂ ਦੀ ਵੇਖੀ।
ਹੂੰ ਹੂੰ
ਤੇ ਪ੍ਰਚਾਰ ਕੀ ਕਰਨਾ ਹੈ? ਪ੍ਰਚਾਰ ਬਹੁਤ ਵਧੀਆ ਚੰਗਾ, ਇਹ ਪਹਿਲੇ ਨੰਬਰ ਤੇ ਆ, ਆਲ ਇੰਡੀਆ 'ਚੋਂ ਪਹਿਲੇ ਨੰਬਰ ਤੇ ਆ।
ਹੂੰ
ਅੱਖਾਂ ਬਾਹਰਲੇ ਜਿੰਨੇ ਲੋਕ ਆਪਣੇ ਸਿੱਖ ਨੇ ਬਾਹਰ ਬੈਠੇ, ਜੋ ਇਹਦੇ ਵਿੱਚ ਨਿਗਾਹ ਸਾਰੀ ਖਡੂਰ ਸਾਹਿਬ ਦੀ ਸੀਟ ਤੇ ਆ।
ਹੂੰ ਹੂੰ ਹੂੰ
ਤੇ ਖਡੂਰ ਸਾਹਿਬ ਦੀ ਜਦੋਂ ਸੀਟ ਜਿੱਤੀ ਗਈ ਤੇ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਕਿੰਨੀਆਂ ਵੋਟਾਂ, ਜਿਹਦਾ ਘੱਟੋ ਘੱਟ ਅੱਠ ਲੱਖ ਨੇ ਉੱਤੇ ਜਿੱਤਣਾ, ਨੌ ਲੱਖ ਮੈਂ ਕਹਿਦਾ ਆ, ਤੇ ਅੱਠ ਤੋਂ ਮੈਂ ਉੱਤੇ ਉੱਤੇ ਜਿੱਤਾਂ, ਕਿੰਨੀ ਮਰਜ਼ੀ ਜਿੱਤ ਜਾਏ।
ਹੂੰ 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 ਸੋ ਇਹ ਸਨ ਮੇਰੇ ਨਾਲ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਪਿੰਡ ਬਾਜੇਕੇ ਤੋਂ, ਜਿਹੜੇ ਫਾਦਰ ਸਿੰਘ ਫਾਦਰ ਸਾਹਿਬ ਨੇ ਆਪਣੇ ਪਿਤਾ ਜੀ ਹਨ ਭਗਵੰਤ ਸਿੰਘ, ਜਿਹੜੇ ਜਿਨ੍ਹਾਂ ਤੇ ਐਨ ਐਸ ਏ ਲੱਗੀ ਹੈ ਆਪਣਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ। ਬੜੀ ਚੜ੍ਹਦੀ ਕਲਾ ਨਾਲ ਇਹਨਾਂ ਦੱਸਿਆ ਸਾਰੀਆਂ ਗੱਲਾਂ ਬਾਤਾਂ, ਪ੍ਰਧਾਨ ਮੰਤਰੀ ਬਾਜੇਕੇ ਦਾ ਵੀ ਹਾਲ ਚਾਲ ਆਪਾਂ ਪੁੱਛਿਆ, ਜਿਸ ਤਰ੍ਹਾਂ ਚੋਣ ਪ੍ਰਚਾਰ ਚੱਲ ਰਿਹਾ ਉਹ ਵੀ ਦੱਸਿਆ, ਔਰ ਜਿਹੜੇ ਕਿਆਸ ਰਾਏ ਲਾਏ ਜਾ ਰਿਹਾ ਕਿ ਜਿਹੜੀ ਖਡੂਰ ਸਾਹਿਬ ਜਿਹੜੀ ਲੋਕ ਸਭਾ ਸੀਟ ਹੈਗੀ ਹੈ, ਵੱਡੇ ਵੱਡੇ ਪੱਧਰ ਤੇ ਜਿਹੜਾ ਇਸ ਤੋਂ ਪ੍ਰਚਾਰ ਹੋ ਰਿਹਾ ਔਰ ਵੱਡੇ ਅੰਤਰ ਦੇ ਨਾਲ ਭਾਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਜਿੱਤਣਗੇ ਲੱਗ ਰਿਹਾ, ਕਿਉਂਕਿ ਜਦੋਂ ਆਪਾਂ ਸ਼ੁਰੂ ਦੇ ਵਿੱਚ ਇਹ ਵੀ ਵੇਖਿਆ ਸੀ ਕਿ ਜਿਸ ਤਰ੍ਹਾਂ ਭਗਵੰਤ ਸਿੰਘ ਆਪਣੇ ਮਾਂ ਨੇ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਨੇ ਸੰਗਰੂਰ ਤੋਂ ਜਦੋਂ ਪਹਿਲੀ ਵਾਰ ਐਮਪੀ ਬਣੇ ਸੀ, ਪਾਰਲੀਮੈਂਟ ਬਣੇ ਸੀ, ਚਾਰ ਲੱਖ ਕਰੀਬ ਸਾਢੇ ਚਾਰ ਲੱਖ ਵੋਟ ਦੇ ਅੰਤਰ ਨਾਲ ਜਿੱਤੇ ਸੀ। ਉਸ ਤਰ੍ਹਾਂ ਜਿਵੇਂ ਵਿਰੋਧੀ ਪਾਰਟੀਆਂ ਵੱਲੋਂ ਹੁਣ ਜਿਹੜਾ ਇਸ ਗੱਲ ਨੂੰ ਲੈ ਕੇ ਬੜਾ ਗਲਤ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਰਿਹਾ, ਹੁਣ ਲੱਗਦਾ ਹੈ ਕਿ ਜਿਹੜੇ ਵਿਰੋਧੀ ਨੇ ਉਹ ਸ਼ਾਇਦ ਮੈਨੂੰ ਲੱਗਦਾ ਵੀ ਵੱਧ ਪ੍ਰਚਾਰ ਕਰ ਰਹੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ, ਔਰ ਵੱਡੇ ਪੱਧਰ ਤੇ ਕਿਆਸ ਰਾਈ ਲਾਈ ਜਾ ਰਹੀ ਹੈ ਕਿ ਖਡੂਰ ਸਾਹਿਬ ਹਲਕਾ ਜਿਹੜਾ ਹੈਗਾ ਪੰਥਕ ਹਲਕਾ ਹੈਗਾ, ਉੱਥੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚਾਰ ਤਰੀਕ ਨੂੰ ਵੱਡੇ ਪੱਧਰ ਤੇ ਜੇਤੂ ਐਲਾਨੇ ਜਾਣਗੇ। ਭਾਈ ਸਾਹਿਬ ਜੀ, ਤੁਸੀਂ ਸਾਡੇ ਚੈਨਲ ਤੇ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ।